ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ petrol pump ਦੇ ਅੰਦਰ ਕੰਮ ਕਰ ਰਹੇ ਕਰਮਚਾਰੀ ਦੇ ਨਾਲ ਲੁੱਟ ਹੋਈ ਹੈ। ਦਰਅਸਲ 5 ਤੋਂ 6 ਜਿਹੜੇ ਲੁਟੇਰੇ ਉਸ ਨੂੰ ਸੜਕ ਤੇ ਹੀ ਰੋਕਦੇ ਨੇ ਤੇ 5 ਤੋਂ 6 ਲੱਖ ਦੀ ਜਿਹੜੀ ਨਗਦੀ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਬਠਿੰਡਾ ਦੇ ਵਿੱਚ ਦਿਨ ਦਿਹਾੜੇ ਵੱਡੀ ਵਾਰਦਾਤ ਹੋਈ ਹੈ, ਜਿੱਥੇ ਇੱਕ petrol pump ਤੇ ਕਰਮਚਾਰੀ ਦੇ ਨਾਲ ਜਿਹੜਾ ਕੰਮ ਕਰਦਾ ਸੀ, ਜਦੋਂ ਨਗਦੀ ਲੈ ਕੇ ਜਾ ਰਿਹਾ ਸੀ ਤਾਂ ਇਸੇ ਦੌਰਾਨ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 5 ਤੋਂ 6 ਇਹ ਲੁਟੇਰੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਮੂੰਹ ਬੰਨੇ ਹੋਏ ਸਨ। ਤਾਂ ਇਸ ਕਰਮਚਾਰੀ ਨੂੰ ਰਸਤੇ ਤੇ ਰੋਕਿਆ ਜਾਂਦਾ ਹੈ, ਹਥਿਆਰਾਂ ਦੇ ਨੋਕ ਦੇ ਉੱਤੇ ਇਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਕਿ 5 ਤੋਂ 6 ਲੱਖ ਦੀ ਨਗਦੀ ਇਸ ਕਰਮਚਾਰੀ ਦੇ ਕੋਲੋਂ ਮੌਜੂਦ ਸੀ, ਜੋ ਲੁਟੇਰੇ ਦੇ ਵੱਲੋਂ ਲੁੱਟ ਲਈ ਗਈ ਹੈ। ਉੱਥੇ ਹੀ ਮੌਕੇ ਤੇ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਵੱਡੀ ਖਬਰ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਿਲਾਇੰਸ petrol pump ਤੇ ਇਹ ਕਰਮਚਾਰੀ ਕੰਮ ਕਰਦਾ ਸੀ, ਤਾਂ ਇਸੇ ਦੌਰਾਨ ਜਦੋਂ ਉਹ ਕਿਤੇ ਜਾ ਰਿਹਾ ਹੁੰਦਾ ਤਾਂ ਇਸੇ ਦੌਰਾਨ ਜਿਹੜਾ petrol pump ਦੀ ਨਗਦੀ 5 ਤੋਂ 6 ਲੱਖ ਦੱਸੀ ਜਾ ਰਹੀ ਹੈ ਕਰਮਚਾਰੀ ਦੇ ਕੋਲ ਮੌਜੂਦ ਹੁੰਦੀ ਹੈ। ਤਾਂ ਇਸੇ ਦੌਰਾਨ ਲੁਟੇਰਿਆਂ ਦੇ ਵੱਲੋਂ ਇਸ ਨੂੰ ਦਿਨ ਦਿਹਾੜੇ ਨਿਸ਼ਾਨਾ ਬਣਾਇਆ ਗਿਆ। ਲੱਖਾਂ ਦੀ ਨਗਦੀ ਲੁੱਟ ਕੇ ਇਹ ਲੁਟੇਰੇ ਫਰਾਰ ਹੋ ਗਏ ਨੇ। ਉੱਥੇ ਹੀ ਘਟਨਾ ਦੀ ਜਿਹੜੀ ਸਾਰੇ ਮਾਮਲੇ ਦੀ ਤਫਤੀਸ਼ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਪੀੜਿਤ ਜਿਹੜਾ ਕਰਮਚਾਰੀ ਹੈ, ਉਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਸ ਦੇ ਵੱਲੋਂ ਕਿਹਾ ਗਿਆ ਕਿ ਜ਼ਬਰਦਸਤੀ ਉਸ ਨੂੰ ਰਸਤੇ ਤੇ ਰੋਕਿਆ ਜਾਂਦਾ ਹੈ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਬਠਿੰਡਾ ਦੇ ਵਿੱਚ ਦਿਨ ਦਿਹਾੜੇ ਵੱਡੀ ਲੁੱਟ ਹੋਈ ਹੈ। ਕਰਮਚਾਰੀ ਤੋਂ ਜਿਹੜੇ 5 ਤੋਂ 6 ਲੱਖ ਦੀ ਨਗਦੀ ਲੈ ਕੇ ਲੁਟੇਰੇ ਫਰਾਰ ਹੋ ਗਏ ਨੇ। ਉੱਥੇ ਕਿਹਾ ਜਾ ਰਿਹਾ ਕਿ ਇਸ ਲੁਟੇਰਿਆਂ ਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਇਸ ਕਰਮਚਾਰੀ ਦੀ, ਤਾਂ ਫਿਰ ਉਸ ਨੂੰ ਰਸਤੇ ਤੇ ਰੋਕ ਕੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਿਹੜੇ ਵਾਹਨਾਂ ਦੇ ਉੱਤੇ ਲੁਟੇਰੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ, ਤਾਂ ਜਿਹੜੇ ਵਾਹਨ ਨੇ ਉਹ ਵੀ ਉਹਨਾਂ ਪੁਲਿਸ ਦੇ ਵੱਲੋਂ ਜਿਹੜੇ ਜ਼ਬਤ ਕੀਤੇ ਗਏ ਨੇ। ਸਾਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬਠਿੰਡਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਲੁਟੇਰਿਆਂ ਦੇ ਵੱਲੋਂ। 5 ਤੋਂ 6 ਲੁਟੇਰੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਨਕਦੀ ਖੋਹ ਕੇ ਲੱਖਾਂ ਦੀ ਨਕਦੀ ਇਸ ਕਰਿੰਦੇ ਤੋਂ ਜਿਹੜੀ ਮੌਜੂਦ ਸੀ, ਜੋ ਕਿ ਲੁੱਟ ਕੇ ਫਰਾਰ ਹੋ ਗਏ ਨੇ। ਉੱਥੇ ਹੀ ਮੌਕੇ ਤੇ ਜਿਹੜੀ ਥਾਂ ਹੈ, ਉੱਥੇ ਪੁਲਿਸ ਪਹੁੰਚ ਗਈ ਨੇ। ਰਿਪੋਰਟਰ ਮਨੋਜ ਜੁੜ ਗਏ ਨੇ। ਜੀ ਮਨੋਜ, ਵੱਡੀ ਵਾਰਦਾਤ ਹੋਈ ਹੈ ਬਠਿੰਡਾ ਦੇ ਵਿੱਚ, ਕੀ ਇਹ ਸਾਰਾ ਮਾਮਲਾ, ਕਿਵੇਂ ਲੁੱਟ ਦਾ ਸ਼ਿਕਾਰ ਹੋਇਆ ਹੈ, ਸਾਰੀ ਜਾਣਕਾਰੀ ਦਿਓ।
ਮੈਮ, ਤੁਹਾਨੂੰ ਦੱਸ ਦਈਏ ਕਿ ਰਿਲਾਇੰਸ ਦਾ ਜਿਹੜਾ ਇਹ ਪੰਪ ਸੀਗਾ ਜੋਧਪੁਰ ਰੋਮਾਣਾ ਜਿਹੜਾ ਹਾਈਵੇ ਆ ਉਸ ਦੇ ਉੱਪਰ ਤੇ ਜਿਹੜਾ ਇਸ ਤੇ ਜਿਹੜਾ ਕੰਮ ਕਰਨ ਵਾਲਾ ਵਿਅਕਤੀ ਉਹ ਵਿਅਕਤੀ ਆਪਣੇ ਕਾਰ ਤੇ ਜਾ ਰਿਹਾ ਸੀਗਾ ਤੇ ਉਸ ਤੇ ਪੰਜ ਨਕਾਬਪੋਸ਼ ਜਿਹੜੇ ਵਿਅਕਤੀ ਆਂਦੇ ਹੈਗੇ ਆ ਤੇ ਉਸ ਦੀ ਰਾੜਾਂ ਨਾਲ ਹਮਲਾ ਕਰਕੇ ਉਸ ਤੋਂ ਜਿਹੜਾ 5 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਜੀ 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 ਜੀ, ਲੁਟੇਰਿਆਂ ਦੀ ਭਾਲ ਕਰ ਰਹੀ ਹੈ ਪੁਲਿਸ, ਕੋਈ ਫੜਿਆ ਹੈ ਪੁਲਿਸ ਦੇ ਵੱਲੋਂ?
ਹੈਲੋ।
Hello hello.
ਹਾਂਜੀ।
ਮੈਂ ਕਿਹਾ ਲੁਟੇਰਿਆਂ ਨੂੰ ਪੁਲਿਸ ਦੇ ਵੱਲੋਂ ਫੜਿਆ ਗਿਆ, ਅਜੇ ਤੱਕ ਕੋਈ ਕਾਬੂ ਦੇ ਵਿੱਚ ਆਇਆ ਹੈ?
ਨਹੀਂ ਮੈਮ, ਹਜੇ ਤੱਕ ਜਿਹੜੇ ਲੁਟੇਰੇ ਆ ਉਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਸੀ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਆ।
ਜੀ ਜੀ ਜੀ, ਤਾਂ ਐਸੀ ਸਾਡੇ ਸਹਿਯੋਗੀ ਜੋ ਬਠਿੰਡਾ ਤੋਂ ਜੁੜੇ ਹੋਏ ਸਨ, ਜਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਰਿਲਾਇੰਸ petrol pump ਤੇ ਇਹ ਕਰਮਚਾਰੀ ਕੰਮ ਕਰਦਾ ਸੀ ਅਤੇ ਰਾਡਾ ਦੇ ਨਾਲ ਲੁਟੇਰਿਆਂ ਦੇ ਵੱਲੋਂ ਇਸ ਤੇ ਹਮਲਾ ਕੀਤਾ ਗਿਆ ਹੈ, ਤਾਂ ਲੱਖਾਂ ਦੀ ਨਕਦੀ ਲੈ ਕੇ ਜਿਹੜੇ ਲੁੱਟ ਕੇ ਜਿਹੜੇ ਫਰਾਰ ਹੋ ਗਏ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਉਸ ਇੱਥੇ ਹੀ ਜਿਹੜੀ ਘਟਨਾ ਬਾਬਤ ਜਿਹੜਾ ਪੀੜਿਤ ਕਰਮਚਾਰੀ ਹੈ ਉਸ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਤਲਜਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀਗਾ ਜੀ। ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ, ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ। ਪੰਜ ਬੰਦੇ ਸੀ, ਪੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ, ਬਾਕੀਆਂ ਕੋਲੇ ਕਾਪੇ ਸੀਗੇ ਤੇ ਉਹ ਬੈਗ ਬੂਗ ਲੈ ਗਏ ਜੀ ਖੋਹ ਕੇ। ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ ਜੀ।
ਕਿੰਨੇ ਪੈਸੇ?
5 ਲੱਖ ਰੁਪਏ ਸੀ।
ਕਿਹੜੇ ਬੈਂਕ 'ਚ ਕੰਮ ਕਰਦੇ ਹੋ?
ਮੈਂ ਬੈਂਕ 'ਚ ਕੰਮ ਨਹੀਂ ਕਰਦਾ ਜੀ, ਮੈਂ ਪੰਪ ਤੇ ਕੰਮ ਕਰਦਾ, ਪੰਪ ਦਾ ਕੈਸ਼ੀਅਰ।
ਜਾਣਦੇ ਹੋ ਉਸ ਬੰਦੇ ਨੂੰ?
ਨਹੀਂ, ਮੈਂ ਜਾਣਦਾ ਨਹੀਂ।
ਕੀ ਕੁਛ ਸੀਗਾ, ਕਿਸ ਤੇ ਆਏ, ਕਿਸ ਤੇ ਸੀ?
ਮੋਟਰਸਾਈਕਲ ਤੇ ਸੀਗੇ ਜੀ, ਪੰਜ ਬੰਦੇ ਸੀ, ਪੰਜਾਂ ਦੇ ਮੂੰਹ ਬੰਨੇ ਹੋਏ ਸੀ, ਕਿਸੇ ਦੀ ਕੋਈ ਪਛਾਣ ਨਹੀਂ ਹੈ।
ਤੇ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ?
ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਦੇ ਦੂਸਰੇ ਪੰਪ ਤੇ ਜਾ ਰਿਹਾ ਸੀ।
ਮਾਮਲਾ ਹੈ, ਕਿੰਨੇ ਲੋਕ ਸੀ, ਕਿਵੇਂ ਲੁੱਟ ਹੋਈ ਹੈ,
ਕੀ ਕਹਿਣਾ ਚਾਹੋਗੇ, ਲੁੱਟ ਹੋਈ ਹੈ ਜਿਹੜੀ 5 ਲੱਖ ਦੀ?
ਅੱਜ ਇੱਕ ਇਤਲਾਹ ਆਈ ਸੀ, ਜੀਓ ਰਿਲਾਇੰਸ petrol pump ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਜਿੰਦਰ ਸਿੰਘ, ਕਰੀਬ ਪਿਛਲੇ 10 ਸਾਲ ਤੋਂ।
ਕਿਹੜੀ ਕੰਪਨੀ ਦਾ ਮੁਲਾਜ਼ਮ ਸੀਗਾ?
ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ, ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਉਹਨੂੰ ਪਾਈਪ ਤੇ ਰਾੜ ਲੋਹਾ ਮਾਰ ਕੇ ਤੇ ਇੱਕ ਕਣ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ, ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ। ਕਰੀਬ 5 ਲੱਖ ਕੈਸ਼ ਕਹਿ ਰਿਹਾ ਵਾ। ਟੀਮਾਂ ਸਾਡੀਆਂ ਆ ਗਈਆਂ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ, ਹੁਣ ਤੱਕ ਇਨਫੋਰਮੇਸ਼ਨ?
ਨਹੀਂ, ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀ ਹੈ, ਝਾੜੀਆਂ ਹੈਗੀਆਂ ਨੇ, ਇਹਨੂੰ ਪਤਾ ਨਹੀਂ ਲੱਗਿਆ। ਇਹ ਡਰਦਾ ਮਾਰਾ ਪਿਛਲੇ ਪਾਸੇ ਨੂੰ ਉਲਟ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ।
ਕਿਹੜੀ ਕੰਪਨੀ ਦਾ ਪੰਪ ਤੇ ਕਿੱਥੇ ਲੈ ਕੇ ਚੱਲੇ ਸੀ?
ਇਹ ਰਿਲਾਇੰਸ ਦਾ ਸੀਗਾ ਜੀ। ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ, ਦੂਜੇ ਪੰਪ ਤੇ ਉਧਰ ਨੂੰ ਜਾ ਰਿਹਾ ਸੀਗਾ ਇਹਨਾਂ।
ਕੋਈ
ਕੱਲ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ।
ਰਾੜਾ ਵਗੈਰਾ ਵੱਜਿਆ, ਕੋਈ ਜ਼ਖਮੀ ਵੀ ਹੋਇਆ ਜੀ?
ਇਹ ਕਹਿ ਰਿਹਾ, ਇਲਾਜ ਕਰ ਰਿਹਾ ਤੇ ਮੈਡੀਕਲ ਵਗੈਰਾ ਕਰਾਵਾਂਗੇ ਜੀ ਆਪਾਂ ਜੀ, ਇਹਨੂੰ ਆਪਾਂ ਜਲਦੀ ਟ੍ਰੇਸ ਕਰ ਲਾਂਗੇ।
ਕਿਹੜੇ ਰੋਡ ਤੇ ਇਹ ਵਾਰਦਾਤ ਹੋਈ ਹੈ ਜੀ? ਇਹ ਕਿਹੜਾ ਏਰੀਆ ਹੈ?
ਇਹ ਥਾਣੇ ਸਦਰ ਦੀ ਜਿਹੜੀ ਜੋਧਪੁਰ ਰੋਮਾਣਾ ਵਾਲੀ ਰੋਡ ਜਿਹੜੀ ਅੱਧ ਜਾਂਦੀ ਹੈ ਫਟਕਾਂ ਨੂੰ, ਉੱਥੇ ਵਾਰਦਾਤ ਹੋਈ ਆ ਜੀ।